ਬਹੁਤ ਬਹੁਤ ਧੰਨਵਾਦ ਅੱਜ ਇਸ ਇਤਿਹਾਸਕ ਮਤਾ ਕਾਲੀਦੇਵੀ ਮੰਦਿਰ ਦੇ ਵਿੱਚ ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਰ ਦੇ ਸੁੰਦਰੀ ਕਰੰਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋ ਟੂ ਦੂਰ ਤੋਂ ਆਏ ਹੋ ਸਦਾ ਲੁਆ ਲਈ Reason of a clean water to temper tank, light and sound show near Sarovar, new building block, pathway and corridor, tree court and the outer work, Sarovar put with and with boundary wall and entry gate, fire safety pads, corridor construction near Sarovar, sewage infrastructure upgradation. लिफ्ट इन न्यूली कंस्ट्रक्शन बिल्डिंग रैनोवेन फ्रॉम माल एंट्री गेट टू मेन भवन टोटल पचहत्तर करोड़ का प्रोजेक्ट है और इसकी अज महामारी का गुणगान करके इजाजत लेके लेकर शुरुआत कर चुके हैं ਡੇਲੀ 10000 ਤੋਂ ਵੱਧ ਸ਼ਰਧਾਲੂ ਇੱਥੇ ਕੱਟਨ ਤੱਕ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ 40000 ਤੱਕ ਪਹੁੰਚ ਜਾਂਦੀ ਹੈ ਮਹਾਮੰਡੇ ਪਵਿੱਤਰ ਦਿਨ ਨੇ ਉਹਨਾਂ ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ ਤੁਸੀਂ ਦੇਖਦੇ ਹੋ ਤੁਸੀਂ ਲੋਕਲ ਉਹ ਮੇਨ ਸੜਕ ਤੋਂ ਹੀ ਛੋਟੀ ਜਿਹੀ ਐਂਟਰੀ ਸੀ ਜਿਹੜਾ ਮੇਨ ਡੋਰ ਉਹਦਾ ਪੂਰਾ ਪ੍ਰੋਪਰ ਪ੍ਰਵਾਨ ਕੀਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਰਾਕੇ ਪਾਣੀ ਗੰਦਾ ਨਾ ਹੋਵੇ ਤਾਂ ਹੁਣ ਇਸ ਬੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਵਾਂਗੇ ਕਿ ਜਿੰਨੀ ਵੀ ਕਮੇਟੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਵੜਾ ਕੇ ਸਾਡੇ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱ ਕੇ ਜਿਹੜਾ 1-1 ਰੁਪਿਆ

ਸੋ ਅਸੀਂ ਆਪਣੇ ਆਪਣੀ ਕਿਸਮਤ ਵਾਲੇ ਸਮਝਦੇ ਆ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਅਰ ਅਮਾਦੀ ਕਲੀਨਿੰਗ ਦਾ ਵੀ ਅਦੋਂ ਕਾਢ ਹੋ ਗਿਆ ਸ਼ੁਰੂ ਹੋ ਗਿਆ। ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ ਸਰਦਾਰ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਕਿਨਾਰੇ ਉਹਨਾਂ ਦਾ ਟ੍ਰਿਪਟ ਜਿਹੜਾ ਹੋ ਸਕੇ। ਕਲਚ ਵੀ ਰਾਜਤਾਰੀ ਕੈਨਡਰ ਸ਼ਹਿਰ ਨੂੰ ਪੰਜਾਬ ਦੇ ਸਭਿਆਚਾਰ ਦੀ ਸੋ ਇਸ ਇਤਿਹਾਸਿਕ ਮੰਦਰ ਦਾ ਬੜਾ ਬੜਾ ਲੋਕਤਾਂ ਹੈ ਕਿ ਬਹੁਤ ਸਾਰੇ ਜਿਸ ਤਰ੍ਹਾਂ ਮੈਂ ਕੈਸ਼ੋ ਦਾ ਦੂਰੋਂ ਦੂਰੋਂ ਇੱਥੇ ਖੜਾਉਂਦੇ ਆਂ ਹੈ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹ ਬਹੁਤ ਵੱਡਾ ਹੁਕਮਾਰ ਆ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਬਜਟ ਪੜਾ ਕੇ ਦੇਉਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਸੀ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਇਸ ਮੈਂ ਇਸ ਸ਼ਹਿਰ ਦੀ ਗਲਗਲ ਜਾਣਦਾ ਬਹੁਤ ਸਾਰੇ میرے دوست ਪਿੱਤਰ ਵੀ ਇੱਥੇ ਰਹਿੰਦੇ ਨੇ ਡਾਕਟਰ ਨੇ ਜਾਂ এডਿਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ਫਿਜ਼ੀਕਲ এডਿਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਸਪੋਰਟਸ ਨਾਲ ਫਿਰ ਇਨਫਰਾਸਟਰਕਚਰ ਹੈ ਸੂਏ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ ਅਸੀਂ ਬਚਨ ਬਦਲੀਆ ਔਰ ਬਾਅਦ ਵਿੱਚ ਹੋਰ ਲਾਵਾਂਗੇ ਮੈਂ ਬੇਨਤੀ ਕਰੂੰਗਾ ਅਗਰ केजरीवाल ਸਾਹਿਬ ਜੋ ਚੇਚੇਤੌਰ ਤੇ ਕਿ ਪਹੁੰਚੇ ਨੇ ਕਿ ਉਹ ਦਿੱਲੀ ਨੇ 10 ਸਾਲ ਮੁੱਖ ਮੰਤਰੀ ਡਰੇ ਨੇ ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਬੁਰਾ ਸ਼ਿਰਿਆ ਨ्यास ਕੀਤਾ ਕੱਲੀ ਅਸੀਂ ਧੂਰੀ ਵਿਖੇ ਹੀਰਸ ਯਾਤਰਾ ਜਿਹੜੀ ਮੁੱਖ ਮੰਤਰੀ ਟੀਨ ਸਰਦਾ ਯੋਜਨਾ ਉਹਦਾ ਉਦਕਰਨ ਕੀਤਾ ਜਿਹਦੇ ਵਿੱਚ ਦਰਵਾਜ਼ਾ ਦੇ ਜਦਿਨੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਮਾਤਾ ਤੇ ਸੀ ਜਿਹੜੇ ਕਹਿੰਦੇ ਸੀ ਬਹੁਤ ਸਾਰਾ ਹੋ ਗਿਆ ਸਾਨੂੰ ਯਾਦ ਵੀ ਨਹੀਂ ਹੈਗਾ ਕਿਦੋਂ ਦਰਬਾਰ ਸਾਹਿਬ ਮੱਤਾਂ ਦੇ ਗਏ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੀ ਨਹੀਂ ਮੈਨੂੰ ਤਾਂ ਮੌਕੇ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਉਹਨਾਂ ਦੀ ਸੇਵਾ ਸੰਭਾਲ ਆਲਾ ਸੋ ਇਹ ਇੱਕ ਕੰਮ ਪ੍ਰਭਾ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਬੜੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਰ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਜਿਹਦੇ ਵਿੱਚ ਗੁਰਨਾਨਕ ਸਾਹਿਬ ਦਾ ਆਉਣ ਵਾਲੇ ਦਿਨਾਂ ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ਼੍ਰੀ ਨਾਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਉਹ ਗੁਰਤੇਗ ਬਾਧ ਜੀ ਦਾ 63 ਸਾਲ ਪੁਰਬ ਆ ਰਿਹਾ ਹੈ ਛੇਤੀ ਦਾ ਸੋਸੀ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ 카ਰਤਕ ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਕ ਕਹਿੰਦੇ ਆ ਜਿਹੜੇ ਬਹੁਤ ਸਾਰੇ ਦੇਵੀ ਦੇਵਤਾ ਦੀ ਪੂਜਾ ਹੁੰਦੀ ਹੈ ਇਹਦੇ ਵਿੱਚ ਦਿਵਾਲੀ ਇਹਦੇ ਵਿੱਚ ਛੱਟ ਪੂਜਾ ਭਈਆ ਦੂਜ ਭੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਝ ਚਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨਾ ਹੁੰਦੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਜਿਹੜਾ ਦਸਵੰਦ ਹੈ ਉਹ ਕਰਕੇ ਗਿਆ ਸੋ ਸਾਨੂੰ ਨਹੀਂ ਲੈ ਕੇ ਇੱਥੇ ਜਿਹੜਾ ਅੱਛਾ ਲੱਗੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਕੋਈ ਤਨੀ ਨਹੀਂ ਹੋਊਗੀ ਰਹਿਣੀ ਨਹੀਂ ਚਾਹੀਦੀ ਉਹ ਜਾ ਕੇ ਗੱਲਾਂ ਕਰਨ ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗੀਨਾ ਆਉਣ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ ਸੋ ਇੱਥੇ ਬਾਗਾਂ ਦਾ ਸ਼ਹਿਰ ਹੈ ਔਰ ਰਿਆਜ਼ੀ ਸ਼ਹਿਰ ਹੈ। ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਹੈ ਉਹ ਵੀ ਬੁਲਾਇਆ ਹੈ। ਤੇ ਮੈਂ ਅੱਜ ਦੀ ਵਾਰ ਸਭ ਨੂੰ ਬੇਨਤੀ ਕਰੂੰਗਾ ਕਿ ਉਹ ਸਭ ਸੁਣਨ। ਸਭ ਨੂੰ ਕੰਮ ਕਰਕੇ ਵਿਚਾਰ ਸਾਂਝਾ ਕਰੋ। आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और मान साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज़्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और मानसा पिछले महीने दो महीने में ये हमारा तीसरा चौथा चक्कर है मैं नहीं समझता कि किसी भी हमारे से पहले किसी भी सरकार ने मंदिर के लिए इतना ज्यादा कभी इंटरेस्ट लिया है ये पहली बार है कि कोई सरकार इतना ज़्यादा इंटरेस्ट लेके मंदिर को सुंदर बनाने की कोशिश कर रही है माता से मैं आशीर्वाद देना चाहूँगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर अभी अक्टूबर का महीना है अगले साल सितंबर के महीने के पहले पहले ये सारा काम पूरा होने के लिए बहुत बहुत शुक्रिया